ਸੁਣ ਵਡ ਭਾਗਿਆ, ਸੁਣ ਵਡ ਭਾਗਿਆ, ਹਰ ਅੰਮ੍ਰਿਤ ਬਾਣੀ ਰਾਮ। ਸੁਣ ਵਡ ਭਾਗਿਆ, ਸੁਣ ਵਡ ਭਾਗਿਆ।
ਸਾਚੇ ਤੇ ਪਵਨਾ ਭਇਆ, ਪਵਨੈ ਤੇ ਜਲ ਹੋਏ, ਜਲ ਤੇ ਤ੍ਰਿਭੁਵਨ ਸਾਜਿਆ, ਘਟ ਘਟ ਜੋਤ ਸਮੋਏ। ਇਹ ਫਰਮਾਨ ਅਕਾਲ ਪੁਰਖ ਦੀ ਮਹਿਮਾ ਬਿਆਨ ਕਰਦਾ ਹੈ। ਸ੍ਰਿਸ਼ਟੀ ਦੇ ਆਰੰਭ ਵਿੱਚ ਕੁਝ ਵੀ ਨਹੀਂ ਸੀ। ਅਰਬਦ ਨਰਬਦ ਧੰਧੂਕਾਰਾ ਵਾਲੀ ਅਵਸਥਾ ਸੀ। ਅਕਾਲ ਪੁਰਖ ਆਪਣੀ ਅਫੂਰ ਅਵਸਥਾ ਵਿੱਚ ਬੈਠਿਆ ਹੋਇਆ ਸੀ। ਨਾ ਧਰਤ ਸੀ, ਨਾ ਆਕਾਸ਼ ਸੀ ਤੇ ਨਾ ਹੀ ਪਤਾਲ ਸੀ। ਨਾ ਦਿਨ ਸੀ, ਨਾ ਰਾਤ ਸੀ, ਨਾ ਚੰਦਰਮਾ ਸੀ ਤੇ ਨਾ ਸੂਰਜ ਸੀ। ਬਸ ਅਕਾਲ ਪੁਰਖ ਆਪਣੀ ਸੁੰਨ ਅਵਸਥਾ ਵਿੱਚ, ਭਾਵ ਸ਼ੂਨਯ ਅਵਸਥਾ ਵਿੱਚ ਆਸਣ ਲਾਈ ਬੈਠਾ ਸੀ। ਅਕਾਲ ਪੁਰਖ ਦੀ ਉਤਪਤੀ ਤੋਂ ਬਾਅਦ ਸੱਚ ਹੋਂਦ ਵਿੱਚ ਆਇਆ। ਉਪਰੰਤ ਤਿੰਨੇ ਭਵਨ, ਧਰਤੀ, ਆਕਾਸ਼ ਤੇ ਪਤਾਲ ਸਾਜੇ ਗਏ। ਸ੍ਰਿਸ਼ਟੀ ਦੀ ਰਚਨਾ, ਖੰਡਾਂ ਬ੍ਰਹਮੰਡਾਂ ਦੀ ਰਚਨਾ ਹੋਈ, ਕੁਦਰਤ ਦੀ ਰਚਨਾ ਹੋਈ, ਸ੍ਰਿਸ਼ਟੀ ਦੇ ਜੀਵ ਰਚੇ ਗਏ, ਜੀਅ ਜੰਤ ਵਨਸਪਤ ਆਦਿ ਦੀ ਰਚਨਾ ਹੋ ਗਈ। ਅਕਾਲ ਪੁਰਖ ਦੀ ਸਰਬੋਤਮ ਕ੍ਰਿਤ ਅਰਥਾਤ ਮਨੁੱਖਾ ਜੂਨ ਹੋਂਦ ਵਿੱਚ ਆਈ। ਸਮੇਂ ਦੇ ਪਰਿਵਰਤਨ ਦੇ ਨਾਲ-ਨਾਲ ਮਨੁੱਖੀ ਸੁਭਾਅ ਦੇ ਪਰਿਵਰਤਨ ਦੀ ਗੱਲ ਮੰਨੀ ਜਾਂਦੀ ਹੈ, ਕਿਉਂਕਿ ਚੰਦ, ਸੂਰਜ, ਗ੍ਰਹਿਾਂ, ਤਾਰਿਆਂ, ਨਛੱਤਰਾਂ ਦੇ ਪਰਿਵਰਤਨ ਦਾ ਮਨੁੱਖੀ ਸੁਭਾਅ ਉੱਪਰ ਡੂੰਘਾ ਪ੍ਰਭਾਵ ਪੈਂਦਾ ਹੈ। ਜਦੋਂ ਸੂਰਜ ਇੱਕ ਰਾਸ ਤੋਂ ਦੂਜੀ ਰਾਸ ਵਿੱਚ ਜਾਂਦਾ ਹੈ ਤਾਂ ਉਹ ਕ੍ਰਾਂਤੀ ਆਉਂਦੀ ਹੈ ਜਿਸ ਨੂੰ ਸੰਕ੍ਰਾਂਤੀ ਕਿਹਾ ਜਾਂਦਾ ਹੈ, ਤੇ ਜਦੋਂ ਚੰਦਰਮਾ ਪੂਰਨ ਹੁੰਦਾ ਹੈ ਤਾਂ ਉਸ ਨੂੰ ਪੂਰਨ ਮਾਸ ਕਿਹਾ ਜਾਂਦਾ ਹੈ। ਗੁਰਬਾਣੀ ਵਿੱਚ ਰੁੱਤਾਂ ਦੇ ਪਰਿਵਰਤਨ ਦੀ ਗੱਲ ਅਤੇ ਸਮੇਂ ਦੇ ਪਰਿਵਰਤਨ ਦੇ ਨਾਲ ਮਨੁੱਖੀ ਸੁਭਾਅ ਉੱਪਰ ਇਸ ਦੇ ਅਸਰ ਦੀ ਬਾਤ ਕੀਤੀ ਗਈ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਤੁਖਾਰੀ ਰਾਗ ਵਿੱਚ ਸ੍ਰੀ 12 ਮਾਹ ਦੀ ਰਚਨਾ ਕੀਤੀ ਤੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਮਾਂਝ ਰਾਗ ਵਿੱਚ ਸ੍ਰੀ 12 ਮਾਹ ਦੀ ਰਚਨਾ ਕੀਤੀ ਕਿ ਕਿਸ ਤਰ੍ਹਾਂ ਉਸ ਅਕਾਲ ਪੁਰਖ ਦੇ ਹੁਕਮ ਵਿੱਚ ਹਰ ਇੱਕ ਪਰਿਵਰਤਨ ਨੂੰ ਸੁਖਾਵਾਂ ਬਣਾਉਣਾ ਹੈ।
ਸਰਵਣ ਕਰਦੇ ਹਾਂ ਸ਼੍ਰੀ 12 ਮਾਹ ਮਾਝ ਵਿੱਚੋਂ ਅੱਜ ਆਰੰਭ ਹੋਏ ਮਹੀਨੇ ਦਾ ਪਾਠ ਤੇ ਪਾਠ ਦੀ ਵਿਆਖਿਆ। ਪਾਠ ਤੇ ਵਿਆਖਿਆ ਕੀਤੀ ਹੈ ਗਿਆਨੀ ਸੰਤ ਸਿੰਘ ਮਸਕੀਨ ਹੋਰਾਂ।
ਅਸੁਨ ਪ੍ਰੇਮ ਉਮਾਹੜਾ, ਕਿਉ ਮਿਲੀਐ ਹਰ ਜਾਏ। ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੇ ਮਾਏ। ਸੰਤ ਸਹਾਈ ਪ੍ਰੇਮ ਕੇ, ਹਉ ਤਿਨ ਕੇ ਲਾਗਾ ਪਾਏ। ਵਿਣ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਏ। ਜਿਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹਿਆ ਘਾਇ। ਆਪ ਤਿਆਗ ਬਿਨਤੀ ਕਰੇ, ਲਿਹੋ ਪ੍ਰਭੂ ਲੜ ਲਾਇ। ਜੋ ਹਰ ਕੰਤ ਮਿਲਾਈਆ, ਸੇ ਵਿਛੜ ਕਦੇ ਨ ਜਾਏ। ਪ੍ਰਭ ਵਿਣ ਦੂਜਾ ਕੋ ਨਹੀਂ, ਨਾਨਕ ਹਰ ਸਰਣਾਏ। ਅਸੂ ਸੁਖੀ ਵਸੰਦਿਆਂ, ਜਿਨਾ ਮਇਆ ਹਰ ਰਾਏ। ਅਸੂ ਸੁਖੀ ਵਸੰਦਿਆਂ, ਜਿਨਾ ਮਇਆ ਹਰ ਰਾਏ। ਅਸੂ ਦੇ ਮਹੀਨੇ ਦਾ ਸੰਦੇਸ਼, ਉਪਦੇਸ਼, ਇਹ ਠੰਡੀ ਮਿੱਠੀ ਰੁੱਤ, ਭਾਦੋਂ ਦਾ ਦੁਚਿੱਤਾਪਣ ਖਤਮ ਹੋ ਗਿਆ। ਠੰਡੀ ਮਿੱਠੀ ਰੁੱਤ, ਪ੍ਰੇਮ ਠੰਡਾ ਹੈ, ਪ੍ਰੇਮ ਮਿੱਠਾ ਹੈ। ਪ੍ਰੇਮ ਦੇ ਵਿੱਚ ਗਰਮਾਸ਼ ਨਹੀਂ, ਭਾਵ ਪ੍ਰੇਮ ਦੇ ਵਿੱਚ ਜਲਨ ਨਹੀਂ, ਦੂਜੇ ਨੂੰ ਜਲਾਣਾ ਨਹੀਂ, ਈਰਸ਼ਾ ਨਹੀਂ, ਦ્વੈਸ਼ ਨਹੀਂ, ਤ੍ਰਿਸ਼ਨਾ ਨਹੀਂ। ਇਸ ਵਾਸਤੇ ਪ੍ਰੇਮ ਠੰਡਾ ਹੈ, ਪ੍ਰੇਮ ਰਸਦਾਇਕ ਹੈ। ਜਿਸ ਨੂੰ ਰੋਜ਼-ਰੋਜ਼ ਯਾਦ ਕਰੀਏ, ਯਾਦ ਹੀ ਇੱਕ ਦਿਨ ਪ੍ਰੇਮ ਬਣ ਜਾਂਦੀ ਹੈ। ਜੈਸੇ ਭੋਜਨ ਛਕ ਲਈਏ, ਛਕਿਆ ਹੋਇਆ ਭੋਜਨ ਕੁਝ ਸਮੇਂ ਬਾਅਦ ਪਚ ਕੇ ਰਸ ਬਣ ਕੇ ਖੂਨ ਬਣ ਜਾਂਦਾ ਹੈ। ਜੋ ਰਗਾਂ ਦੇ ਵਿੱਚ ਗਰਦਿਸ਼ ਕਰਦਾ ਹੈ, ਸਰੀਰ ਦੇ ਜੋ ਗਰਦਿਸ਼ ਕਰਦਾ ਹੈ ਖੂਨ, ਉਹ ਪਹਿਲੇ ਭੋਜਨ ਸੀ। ਖਾਧਾ ਹੋਇਆ ਭੋਜਨ ਕੁਝ ਸਮੇਂ ਬਾਅਦ ਪਚ ਕੇ ਰਸ ਬਣ ਕੇ ਖੂਨ ਬਣ ਜਾਂਦਾ ਹੈ ਔਰ ਨਸਾਂ ਦੇ ਵਿੱਚ ਦੌੜਦਾ ਹੈ। ਬਾਰ-ਬਾਰ ਜਿਸ ਨੂੰ ਯਾਦ ਕਰੀਏ, ਜਿਸ ਦਾ ਸਿਮਰਨ ਕਰੀਏ, ਜਿਸ ਨੂੰ ਚੇਤੇ ਕਰੀਏ, ਇੱਕ ਦਿਨ ਸਿਮਰਨ ਹੀ ਪ੍ਰੇਮ ਬਣ ਜਾਂਦਾ ਹੈ, ਇੱਕ ਦਿਨ ਯਾਦ ਹੀ ਪਿਆਰ ਬਣ ਜਾਂਦੀ ਹੈ।
ਔਰ ਫਿਰ ਪਿਆਰ ਦਾ ਧਾਗਾ ਫਿਰ ਟੁੱਟਦਾ ਨਹੀਂ, ਹਰ ਵਕਤ ਉਹ ਪ੍ਰੇਮ ਦੀ ਤਾਰ ਅੰਦਰ ਬਣੀ ਰਹਿੰਦੀ ਹੈ। ਅੱਸੂ ਦਾ ਮਹੀਨਾ ਉਸ ਜੀਵ ਇਸਤਰੀ ਦਾ ਸਮਝ ਲਓ ਜਿਸ ਦੇ ਅੰਦਰ ਪ੍ਰੇਮ ਦੀ ਉਮੰਗ ਪੈਦਾ ਹੋ ਗਈ ਹੈ, ਤਰੰਗ ਪੈਦਾ ਹੋ ਗਈ ਹੈ। ਇਹ ਇਸ ਤਰ੍ਹਾਂ ਹੈ ਜਿਵੇਂ ਖਾਧਾ ਹੋਇਆ ਭੋਜਨ ਵਾਕਈ ਖੂਨ ਬਣ ਗਿਆ। ਕਈ ਦਫਾ ਕਈ ਲੋਕ ਖਾਂਦੇ ਪੀਂਦੇ ਤੇ ਬਹੁਤ ਨੇ, ਪਰ ਖੂਨ ਨਹੀਂ ਬਣਦਾ। ਔਰ ਐਸੇ ਵੈਦ ਆਚਾਰੀਆ ਵੀ ਕਹਿੰਦੇ ਨੇ ਸਰੀਰ ਦੇ ਚ ਨੁਕਸ ਹੈ ਕਿ ਖਾਂਦਾ ਪੀਂਦਾ ਸਭ ਕੁਝ ਹੈ ਪਰ ਖੂਨ ਨਹੀਂ ਬਣਦਾ। ਕਈ ਲੋਕ ਸਤਸੰਗ ਕਰਦੇ ਨੇ, ਬਾਣੀ ਪੜ੍ਹਦੇ ਨੇ, ਜਪ ਤਪ ਕਰਦੇ ਨੇ, ਪਰ ਉਹਨਾਂ ਦੇ ਅੰਦਰ ਪਿਆਰ ਨਹੀਂ ਪੈਦਾ ਹੁੰਦਾ, ਪ੍ਰੇਮ ਨਹੀਂ ਪੈਦਾ ਹੁੰਦਾ। ਲਾਜ਼ਮੀ ਕੁਝ ਮਾਨਸਿਕ ਖਰਾਬੀ ਹੈ। ਸਰੀਰ ਦੇ ਵਿੱਚ ਕੁਝ ਨੁਕਸ ਹੋਵੇ ਤਾਂ ਖਾਧਾ ਹੋਇਆ ਭੋਜਨ ਖੂਨ ਨਹੀਂ ਬਣਦਾ। ਮਨ ਦੇ ਵਿੱਚ ਪਰਬਲ ਨੁਕਸ ਹੋਵੇ ਤਾਂ ਕੀਤਾ ਹੋਇਆ ਜਪ, ਕੀਤਾ ਹੋਇਆ ਤਪ ਪ੍ਰੇਮ ਨਹੀਂ ਬਣਦਾ। ਇਲਾਜ ਹੈ ਸਰੀਰ ਨੂੰ ਠੀਕ ਰੱਖਣ ਦਾ ਤਾਂ ਕਿ ਖਾਧਾ ਹੋਇਆ ਭੋਜਨ ਖੂਨ ਬਣ ਸਕੇ। ਸਤਸੰਗ ਇਸ ਵਾਸਤੇ ਹੈ ਕਿ ਮਨ ਦੇ ਚੋਂ ਸਾਰੀਆਂ ਖਰਾਬੀਆਂ, ਸਾਰੇ ਵਿਕਾਰ ਨਿਕਲਣ ਤਾਂ ਕਿ ਕੀਤਾ ਹੋਇਆ ਜਪ, ਕੀਤੀ ਹੋਈ ਯਾਦ ਪ੍ਰੇਮ ਬਣ ਸਕੇ। ਔਰ ਪ੍ਰੇਮ ਅੱਸੂ ਦਾ ਮਹੀਨਾ ਹੈ, ਠੰਡਾ ਮਿੱਠਾ ਮਹੀਨਾ ਹੈ। ਅਸੁਨ ਪ੍ਰੇਮ ਉਮਾਹੜਾ ਕਿਉ ਮਿਲੀਏ ਹਰ ਜਾਏ। ਅੱਸੂ ਦਾ ਮਹੀਨਾ, ਮਨ ਵਿੱਚ ਚਾਅ ਪੈਦਾ ਹੋ ਗਿਆ, ਉਮੰਗ ਪੈਦਾ ਹੋ ਗਈ, ਹਰੀ ਕਿਵੇਂ ਮਿਲੇ, ਹਰੀ ਕਿਵੇਂ ਮਿਲੇ। ਜਿਸ ਦੇ ਲਈ ਪਿਆਰ ਪੈਦਾ ਹੋ ਜਾਏ, ਬਾਰ-ਬਾਰ ਮਨ ਉਸ ਨੂੰ ਮਿਲਣ ਨੂੰ ਲੋਚਦਾ ਹੈ, ਉਹਦੇ ਦਰਸ਼ਨਾਂ ਨੂੰ ਲੋਚਦਾ ਹੈ। ਮਨ ਤਨ ਪਿਆਸ ਦਰਸ਼ਨ ਘਣੀ ਕੋਈ ਆਣ ਮਿਲਾਵੇ ਮਾਏ। ਹੁਣ ਤਨ ਮਨ ਵਿੱਚ ਸਿਰਫ ਇੱਕੋ ਹੀ ਦਰਸ਼ਨਾਂ ਦੀ ਪਿਆਸ ਹੈ ਔਰ ਬਹੁਤ ਹੈ, ਹੇ ਮਾਂ ਕੋਈ ਵੀ ਆਣ ਕੇ ਮਿਲਾਵੇ। ਸੁਭਾਵਕ ਮਾਂ ਦਾ ਰਿਸ਼ਤਾ ਹੀ ਐਸਾ ਹੈ, ਕੋਈ ਗਹਿਰੀ ਚੋਟ ਲੱਗ ਜਾਏ ਮੂੰਹੋਂ ਮਾਂ ਨਿਕਲ ਜਾਂਦਾ ਹੈ, ਕੋਈ ਗਹਿਰੀ ਖੁਸ਼ੀ ਪ੍ਰਾਪਤ ਹੋ ਜਾਏ ਹਿਰਦੇ 'ਚ ਹੋਕ ਮਾਂ ਦੀ ਨਿਕਲਦੀ ਹੈ। ਕੋਈ ਇਸ ਢੰਗ ਦਾ ਇਹ ਸੰਬੰਧ ਹੈ। ਤੋ ਪ੍ਰੇਮ ਦੀ ਇਤਨੀ ਵੱਡੀ ਘਟਨਾ ਘਟ ਜਾਏ ਤੇ ਮਾਂ ਚੇਤੇ ਨਾ ਆਵੇ, ਐਸਾ ਹੋ ਨਹੀਂ ਸਕਦਾ, ਐਸਾ ਹੋ ਨਹੀਂ ਸਕਦਾ। ਹੇ ਮਾਂ ਕੋਈ ਆਣ ਕੇ ਮਿਲਾਵੇ, ਜਿਸ ਦੇ ਲਈ ਇਤਨਾ ਪ੍ਰੇਮ ਪੈਦਾ ਹੋ ਗਿਆ, ਦਰਸ਼ਨਾਂ ਦੀ ਚਾਹਤ ਪੈਦਾ ਹੋ ਗਈ ਹੈ। ਸੰਤ ਸਹਾਈ ਪ੍ਰੇਮ ਕੇ ਹਉ ਤਿਨ ਕੇ ਲਾਗਾਂ ਪਾਏ। ਪ੍ਰੇਮੀਆਂ ਦੇ ਮਦਦਗਾਰ ਨੇ ਕੌਣ? ਗੁਰੂ। ਪ੍ਰੇਮੀਆਂ ਦੇ ਮਦਦਗਾਰ ਨੇ ਕੌਣ? ਸੰਤ ਜਨ। ਮੈਂ ਉਹਨਾਂ ਦੇ ਪੈਰੀ ਪੈਣਾ, ਕਿਉਂ? ਕਿ ਉਹ ਮੇਰੇ ਪ੍ਰੇਮ ਨੂੰ ਕੋਈ ਦਿਸ਼ਾ ਦੇ ਸਕਦੇ ਨੇ, ਉਹ ਮੇਰੇ ਪ੍ਰੇਮ ਨੂੰ ਮਾਰਗ ਦੇ ਸਕਦੇ ਨੇ, ਤਾਂ ਕਿ ਮੇਰਾ ਪ੍ਰੇਮ ਪ੍ਰਮਾਤਮਾ ਦੇ ਦਰਸ਼ਨ ਕਰਾਉਣ ਦੇ ਵਿੱਚ ਸਫਲ ਹੋ ਸਕੇ, ਸਹਾਇਕ ਹੋ ਸਕੇ। ਇਤਨੀ ਗੱਲ ਤੇ ਸਪਸ਼ਟ ਹੈ ਕਿ ਪ੍ਰੇਮ ਤੋਂ ਬਿਨਾਂ ਹਿਰਦੇ ਦੀ ਸ਼ੁੱਧੀ ਨਹੀਂ ਹੁੰਦੀ। ਬੜੇ ਤੋਂ ਬੜੇ ਦਾਨੀਆਂ ਦੇ ਮਨ ਵੀ ਮੈਲੇ ਰਹਿੰਦੇ ਨੇ, ਬੜੇ ਤੋਂ ਬੜੇ ਗਿਆਨੀਆਂ ਦੇ ਮਨ ਵੀ ਮੈਲੇ ਰਹਿੰਦੇ ਨੇ, ਵੱਡੀ ਤੋਂ ਵੱਡੀ ਸੇਵਾ ਕਰਨ ਵਾਲਿਆਂ ਦੇ ਚਿੱਤ ਵੀ ਕਠੋਰ ਬਣੇ ਰਹਿੰਦੇ ਨੇ। ਲੇਕਿਨ ਜਿਸ ਹਿਰਦੇ 'ਚ ਪ੍ਰੇਮ ਪੈਦਾ ਹੋ ਗਿਆ ਔਰ ਜਿਸ ਦੇ ਪ੍ਰਤੀ ਪ੍ਰੇਮ ਪੈਦਾ ਹੋ ਗਿਆ, ਉਹ ਹਿਰਦਾ ਸ਼ੁੱਧ ਹੋ ਜਾਂਦਾ ਹੈ, ਉਹ ਹਿਰਦਾ ਪਾਵਨ ਹੋ ਜਾਂਦਾ ਹੈ। ਜਿਸ ਨਾਲ ਪ੍ਰੇਮ ਹੈ ਉਸ ਨਾਲ ਛਲ ਕਰਨਾ ਬਹੁਤ ਔਖਾ ਹੈ, ਜਿਸ ਨਾਲ ਪ੍ਰੇਮ ਹੈ ਉਸ ਨੂੰ ਧੋਖਾ ਦੇਣਾ ਬਹੁਤ ਔਖਾ ਹੈ, ਜਿਸ ਨਾਲ ਪ੍ਰੇਮ ਹੈ ਉਸ ਨਾਲ ਕਪਟ ਕਰਨਾ ਬੜਾ ਔਖਾ ਹੈ। ਤੇ ਪ੍ਰਮਾਤਮਾ ਦਾ ਪ੍ਰੇਮ ਤੇ ਸਮੂਹ ਬ੍ਰਹਿਮੰਡ ਨਾਲ ਪ੍ਰੇਮ ਹੈ। ਪੂਰਨ ਪੂਰਨ ਪ੍ਰੇਮ ਪ੍ਰਤੀਤ ਸਜੇ, ਬ੍ਰਤ ਗੋਰ ਮੜੀ ਮਠ ਭੂਲ ਨ ਮਾਨੇ। ਉਹ ਖਾਲਿਸ ਹੈ, ਉਹ ਸ਼ੁੱਧ ਹੈ, ਉਹ ਪਾਵਨ ਹੈ। ਜਿਸ ਦੇ ਅੰਦਰ ਪੂਰਨ ਬ੍ਰਹਿਮੰਡ ਦਾ ਪ੍ਰੇਮ ਪੈਦਾ ਹੋ ਗਿਆ, ਉਹ ਬ੍ਰਹਿਮੰਡ ਦੇ ਪ੍ਰਤੀ ਦਿਆਲੂ ਹੋ ਜਾਏਗਾ, ਉਹ ਬ੍ਰਹਿਮੰਡ ਦੇ ਪ੍ਰਤੀ ਸੇਵਾ ਭਾਵ ਨਾਲ ਦੇਖੇਗਾ, ਉਹ ਬ੍ਰਹਿਮੰਡ ਦੇ ਵਿੱਚ ਕਿਸੇ ਨਾਲ ਵੀ ਛਲ ਤੇ ਕਪਟ ਨਹੀਂ ਕਰ ਸਕੇਗਾ, ਕਿਉਂਕਿ ਉਸ ਦੇ ਅੰਦਰ ਪ੍ਰੇਮ ਪੈਦਾ ਹੋ ਗਿਆ ਹੈ, ਪਿਆਰ ਪੈਦਾ ਹੋ ਗਿਆ ਹੈ। ਪ੍ਰੇਮ ਹੀ ਹਿਰਦੇ ਨੂੰ ਸ਼ੁੱਧ ਕਰ ਦਿੰਦਾ ਹੈ, ਪਾਵਨ ਕਰ ਦਿੰਦਾ ਹੈ। ਔਰ ਪ੍ਰੇਮ ਦੀ ਇਸ ਸੁਰਤ ਨੂੰ, ਪ੍ਰੇਮ ਦੇ ਇਸ ਧਾਗੇ ਨੂੰ ਸੰਤ ਜਨ ਪਰਮਾਤਮਾ ਤੱਕ ਲੈ ਜਾਣ ਵਿੱਚ ਸਹਾਇਕ ਨੇ, ਮਦਦਗਾਰ ਨੇ। ਵਿਣ ਪ੍ਰਭ ਕਿਉ ਸੁਖ ਪਾਈਏ, ਦੂਜੀ ਨਾਹੀ ਜਾਏ। ਪਰਮਾਤਮਾ ਤੋਂ ਬਿਨਾਂ ਪਰਮ ਆਨੰਦ ਦੀ ਪ੍ਰਾਪਤੀ ਕਿੱਥੋਂ ਹੋਵੇ? ਦੂਜੀ ਹੋਰ ਕੋਈ ਥਾਂ ਹੀ ਨਹੀਂ ਹੈ। ਜਿਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੇ ਆਘਾਏ। ਪ੍ਰੇਮ ਇੱਕ ਐਸਾ ਰਸ ਹੈ, ਜਿਨ੍ਹਾਂ ਨੇ ਵੀ ਚੱਖ ਲਿਆ ਉਹਨਾਂ ਦੇ ਹਿਰਦੇ ਵਿੱਚ ਭੁੱਖ ਨਹੀਂ ਰਹਿੰਦੀ, ਸਦਾ ਹਿਰਦੇ ਤ੍ਰਿਪਤ ਰਹਿੰਦੇ ਨੇ, ਰੱਜੇ ਹੋਏ ਰਹਿੰਦੇ ਨੇ। ਆਪ ਤਿਆਗ ਬਿਨਤੀ ਕਰੇ, ਲੇਹੂ ਪ੍ਰਭੂ ਲੜ ਲਾਏ। ਪ੍ਰੇਮ ਨਾਲ ਭਿੱਜੇ ਹਿਰਦੇ ਕਿਸ ਤਰ੍ਹਾਂ ਜੀਵਦੇ ਨੇ? ਇਸ ਤਰ੍ਹਾਂ ਦੀਆਂ ਜੀਵ ਇਸਤਰੀਆਂ ਹਰ ਵਕਤ ਬੇਨਤੀ ਦੇ ਵਿੱਚ ਜੀਵਦੀਆਂ ਨੇ, ਅਰਦਾਸ ਤੇ ਜੋਰੀ ਦੇ ਜੀਵਦੀਆਂ ਨੇ। ਏ ਪ੍ਰਭੂ, ਤੂੰ ਆਪਣੇ ਲੜ ਲਾ ਲੈ, ਆਪਣੇ ਨਾਲ ਜੋੜ ਲੈ। ਜੋ ਹਰ ਕੰਤ ਮਿਲਾਈਆ, ਸੇ ਵਿਛੜ ਕਤੇ ਨਾ ਜਾਏ। ਜਿਨ੍ਹਾਂ ਨੂੰ ਪਰਿਪੂਰਨ ਪ੍ਰਮਾਤਮਾ ਨੇ ਆਪਣੇ ਨਾਲ ਮਿਲਾ ਲਿਆ, ਜੋੜ ਲਿਆ, ਉਹ ਫਿਰ ਕਦੀ ਵਿਛੜਦੇ ਨਹੀਂ। ਸੰਸਾਰ ਵਿੱਚ ਮਿੱਤਰ ਮਿਲਿਆ ਵਿਛੜ ਸਕਦਾ ਹੈ, ਪੁੱਤਰ ਮਿਲਿਆ ਵਿਛੜ ਜਾਏਗਾ, ਪਰਿਵਾਰ ਮਿਲਿਆ ਵਿਛੜ ਜਾਏਗਾ, ਧਨ ਸੰਪਦਾ ਮਿਲੀ ਹੈ ਵਿਛੜ ਜਾਏਗੀ, ਸਭ ਕੁਝ ਵਿਛੜ ਜਾਂਦਾ ਹੈ। ਪਰ ਮਿਲਿਆ ਹੋਏ ਨਾ ਵਿਛੜੇ ਜੇ ਮਿਲਿਆ ਹੋਈ। ਜੇ ਕਿਰਪੇ ਪ੍ਰਮਾਤਮਾ ਮਿਲ ਜਾਏ, ਪ੍ਰਭੂ ਮਿਲ ਜਾਏ, ਫਿਰ ਵਿਛੋੜਾ ਹੈ ਹੀ ਨਹੀਂ। ਸੇ ਵਿਛੜ ਕਤੇ ਨਾ ਜਾਏ। ਪ੍ਰਭ ਵਿਣ ਦੂਜਾ ਕੋ ਨਹੀਂ, ਨਾਨਕ ਹਰ ਸਰਣਾਏ। ਜੋ ਮਿਲ ਕੇ ਕਦੀ ਵਿਛੜੇ ਨਾ, ਪਰਮਾਤਮਾ ਤੋਂ ਬਿਨਾ ਹੋਰ ਕੋਈ ਵੀ ਨਹੀਂ, ਹੋਰ ਕੋਈ ਵੀ ਨਹੀਂ। ਅਸੂ ਸੁਖੀ ਵਸੰਦਿਆ ਜਿਨਾ ਮਇਆ ਹਰ ਰਾਇ। ਅਸੂ ਦਾ ਮਹੀਨਾ ਉਹਨਾਂ ਲਈ ਸੁਖਮਈ ਹੁੰਦਾ ਹੈ। ਜਿਨ੍ਹਾਂ ਦੇ ਮਨ ਅਸੂ ਦੇ ਮਹੀਨੇ ਦੀ ਤਰ੍ਹਾਂ ਨੇ, ਉਹ ਸੁਖਮਈ ਨੇ ਔਰ ਉਹਨਾਂ ਦੇ ਉੱਤੇ ਹਰ ਵਕਤ ਪ੍ਰਭੂ ਦੀ ਕਿਰਪਾ ਬਣੀ ਰਹਿੰਦੀ ਹੈ, ਹਰ ਵਕਤ ਪਰਮਾਤਮਾ ਦੀ ਮਿਹਰ ਬਣੀ ਰਹਿੰਦੀ ਹੈ। ਉਹ ਬਖਸ਼ਿਸ਼ ਦੇ ਪਾਤਰ ਬਣੇ ਰਹਿੰਦੇ ਨੇ, ਪ੍ਰੇਮ ਨਾਲ ਤ੍ਰਿਪਤ ਰਹਿੰਦੇ ਨੇ, ਪ੍ਰੇਮ ਨਾਲ ਠੰਡੇ ਰਹਿੰਦੇ ਨੇ ਔਰ ਸਰਬੱਤ ਦੇ ਭਲੇ ਵਿੱਚ ਜੀਵਦੇ ਨੇ, ਸਰਬੱਤ ਦਾ ਭਲਾ ਮੰਗਦੇ ਹੀ ਰਹਿੰਦੇ।
ਆਪ ਜੀ ਸਰਵਣ ਕਰ ਰਹੇ ਸੋ ਸ਼੍ਰੀ 12 ਮਾਹ ਮਾਂਝ ਵਿੱਚੋਂ ਇਸ ਮਹੀਨੇ ਦਾ ਪਾਠ ਤੇ ਪਾਠ ਦੀ ਵਿਆਖਿਆ। ਪਾਠ ਤੇ ਵਿਆਖਿਆ ਕੀਤੀ ਸੀ ਗਿਆਨੀ ਸੰਤ ਸਿੰਘ ਮਸਕੀਨ ਹੋਰਾਂ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਆਪਣੇ ਉਚਾਰਿਤ ਇੱਕ ਸ਼ਬਦ ਵਿੱਚ ਫਰਮਾਉਂਦੇ ਨੇ ਕਿ ਸੱਚੇ ਸੁੱਖ ਦੀ ਪ੍ਰਾਪਤੀ ਵਾਸਤੇ ਉਸ ਪ੍ਰਭੂ ਦਾ ਨਾਮ ਜਪਣਾ ਚਾਹੀਦਾ ਹੈ। ਜਿਹੜੇ ਵਡਭਾਗੇ ਪ੍ਰਾਣੀ ਉਸ ਪ੍ਰਭੂ ਦਾ ਨਾਮ ਜਪਦੇ ਨੇ, ਉਹਨਾਂ ਉੱਤੇ ਗ੍ਰਹਿਾਂ ਦਾ ਕੋਈ ਅਸਰ ਨਹੀਂ ਹੁੰਦਾ, ਕਿਉਂਕਿ ਉਹਨਾਂ ਨੂੰ ਸਭ ਤੋਂ ਉੱਤਮ ਪ੍ਰਭੂ ਦਾ ਨਾਮ ਪ੍ਰਾਪਤ ਹੋ ਜਾਂਦਾ ਹੈ। ਉਹ ਫਿਰ ਸ਼ਗਨ ਤੇ ਅਪਸ਼ਗਨ ਦੀ ਵਿਚਾਰ ਵੀ ਨਹੀਂ ਕਰਦੇ, ਬਸ ਉਸ ਅਕਾਲ ਪੁਰਖ ਦੀ ਕੀਰਤੀ ਹੀ ਕਰਦੇ ਨੇ ਤੇ ਆਨੰਦ ਵਿੱਚ ਵਿਚਰਦੇ ਨੇ। ਸੂਖ ਸਹਿਜ ਆਨੰਦ ਘਣਾ ਹਰ ਕੀਰਤਨ ਗਾਓ, ਗਰਹਿ ਨਿਵਾਰੇ ਸਤਿਗੁਰੂ ਦੇ ਆਪਣਾ ਨਾਉ। ਸਰਵਣ ਕਰਦੇ ਹਾਂ ਭਾਈ ਬਖਸ਼ੀਸ਼ ਸਿੰਘ ਤੇ ਉਹਨਾਂ ਦੇ ਰਾਗੀ ਜਥੇ ਵੱਲੋਂ ਗਾਇਨ ਕੀਤਾ ਹੋਇਆ ਇਹ ਸ਼ਬਦ।
ਸੁਖ ਸਹਿਜ ਆਨੰਦ ਘਣਾ ਹਰ ਕੀਰਤਨ ਗਾਓ। ਸੁਖ ਸਹਿਜ ਆਨੰਦ ਘਣਾ ਹਰ ਕੀਰਤਨ ਗਾਓ। ਗ੍ਰਹਿ ਨਿਵਾਰੇ ਸਤਿਗੁਰੂ ਦੇ ਆਪਣਾ ਨਾਮ। ਬਲਿਹਾਰੀ ਗੁਰ ਆਪਣੇ ਸਦ ਸਦ ਬਲ ਜਾ। ਗੁਰੂ ਵਿਟੋ ਵਾਰਿਆ ਜਿਸ ਮਿਲ ਸੱਚ ਸੁਆਉ। ਸਗਨ ਅਪਸਗਨ ਤਿਸ ਕੋ ਲਗੇ, ਜਿਸ ਚੀਤ ਨ ਆਵੈ ਤਿਸ ਜਮ ਨੇੜ ਨ ਆਵੇ। ਜੋ ਹਰ ਪ੍ਰਭ ਭਾਵੈ। ਪੁੰਨ ਦਾਨ ਜਪ ਤਪ ਜੇਤੇ ਸਭ ਉਪਰ ਨਾਮ। ਹਰ ਹਰ ਰਸਨਾ ਜੋ ਜਪੈ ਤਿਸ ਪੂਰਨ ਕਾਮ। ਭੈ ਬਿਨਸੈ ਭ੍ਰਮ ਮੋਹ ਗਏ ਕੋ ਦਿਸੈ ਨ ਬੀਆ। ਭੈ ਬਿਨਸੈ ਭ੍ਰਮ ਮੋਹ ਗਏ ਕੋ ਦਿਸੈ ਨ ਬੀਆ। ਨਾਨਕ ਰਾਖੈ ਪਾਰ ਬ੍ਰਹਮ ਫਿਰ ਦੁਖ ਨ ਥੀਆ। ਨਾਨਕ ਰਾਖੈ ਪਾਰ ਬ੍ਰਹਮ ਫਿਰ ਦੁਖ ਨ ਥੀਆ। ਸੁਖ ਸਹਿਜ ਆਨੰਦ ਘਣਾ ਹਰ ਕੀਰਤਨ ਗਾਓ। ਗ੍ਰਹਿ ਨਿਵਾਰੇ ਸਤਿਗੁਰ ਦੇ ਆਪਣਾ ਨਾਮ। ਬਲਿਹਾਰੀ ਗੁਰ ਆਪਣੇ ਸਦ ਸਦ ਬਲ ਜਾਉ। ਗੁਰੂ ਵਿਟੋ ਵਾਰਿਆ ਜਿਸ ਮਿਲ ਸਚ ਸੁਆਉ।
ਸੂਖ ਸਹਿਜ ਆਨੰਦ ਘਣਾ ਹਰ ਕੀਰਤਨ ਗਾਓ।
ਸੂਖ ਸਹਿਜ ਆਨੰਦ ਘਣਾ ਹਰ ਕੀਰਤਨ ਗਾਓ, ਗਰਹਿ ਨਿਵਾਰੇ ਸਤਿਗੁਰੂ ਦੇ ਆਪਣਾ ਨਾਉ। ਆਪ ਜੀ ਸਰਵਣ ਕਰ ਰਹੇ ਸੋ ਭਾਈ ਬਖਸ਼ੀਸ਼ ਸਿੰਘ ਤੇ ਉਹਨਾਂ ਦੇ ਰਾਗੀ ਜਥੇ ਵੱਲੋਂ ਗਾਇਨ ਕੀਤਾ ਹੋਇਆ ਇਹ ਸ਼ਬਦ। ਅਕਾਲ ਪੁਰਖ ਪ੍ਰਭੂ ਦਾ ਨਾਮ ਸੁਖਦਾਇਕ ਅਤੇ ਕਲਿਆਣਕਾਰੀ ਹੈ। ਇਸੇ ਕਰਕੇ ਤਾਂ ਹਿਦਾਇਤ ਹੈ, ਹਲਤ ਸੁਖ ਪਲਤ ਸੁਖ ਨਿਤ ਸੁਖ ਸਿਮਰਨੋ, ਨਾਮ ਗੋਬਿੰਦ ਕਾ ਸਦਾ ਲੀਜੈ, ਮਿਟਹਿ ਕਮਾਣੇ ਪਾਪ ਚਿਰਾਣੇ, ਸਾਧ ਸੰਗਤ ਮਿਲ ਮੂਆ ਜੀਜੈ। ਪਰ ਇਸ ਨਾਮ ਨੂੰ ਤਾਂ ਹੀ ਜਪਿਆ ਜਾ ਸਕਦਾ ਹੈ ਜੇਕਰ ਪਖੰਡ ਆਦਿ ਛੱਡ ਕੇ ਮਨ ਕਪਟ ਤੋਂ ਰਹਿਤ ਹੋ ਜਾਵੇ, ਤਾਂ ਹੀ ਨਿਤਾ ਪ੍ਰਤੀ ਉਸ ਅਕਾਲ ਪੁਰਖ ਪ੍ਰਭੂ ਦਾ ਨਾਮ ਲਿਆ ਜਾ ਸਕਦਾ ਹੈ। ਰਾਮਕਲੀ ਘਰ ਦੂਜਾ ਸਿਰਲੇਖ ਅਧੀਨ ਉਚਾਰੇ ਗਏ ਸ਼ਬਦ ਵਿੱਚ ਭਗਤ ਨਾਮਦੇਵ ਜੀ ਇਸ ਤੱਤ ਦੀ ਪ੍ਰੋੜਤਾ ਕਰਦੇ ਨੇ। ਸੁਣਦੇ ਹਾਂ ਜਸਜੀਤ ਕੌਰ ਹੋਰਾਂ ਪਾਸੋਂ ਵਾਰਤਾ, ਹਰ ਕਾ ਨਾਮ ਨਿਤ ਨਿਤਹਿ ਲੀਜੈ।
ਇਹ ਪੰਕਤੀ ਰਾਮਕਲੀ ਰਾਗ ਵਿੱਚ ਭਗਤ ਨਾਮਦੇਵ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਅੰਗ 973 ਤੇ ਸੁਭਾਇਮਾਨ ਹੈ। ਅੱਜ ਤੋਂ 725 ਸਾਲ ਪਹਿਲੇ ਦੇ ਸਮੇਂ ਦੇ ਆਮ ਲੋਕਾਂ ਦੀਆਂ ਨਜ਼ਰਾਂ ਵਿੱਚ ਭਾਵੇਂ ਭਗਤ ਨਾਮਦੇਵ ਜੀ ਛੀਂਬੇ ਹਨ, ਪਰ ਉਹਨਾਂ ਦੇ ਪ੍ਰਭੂ ਪਿਆਰ ਤੇ ਉਸ ਵਿੱਚ ਅਗਾਧ ਨਿਸ਼ਚੇ ਵਾਲੀ ਭਾਵਨਾ ਸਦਕਾ ਉਹ ਅਕਾਲ ਪੁਰਖ ਨਾਲ ਪਿਆਰ ਕਰਨ ਵਾਲੇ ਜੀਵਾਂ ਦੇ ਦਿਲਾਂ ਦੇ ਰਾਜੇ ਤੇ ਹਿਰਦਿਆਂ ਦੀ ਧੜਕਨ ਮੰਨੇ ਜਾਂਦੇ ਹਨ। ਗੁਰੂ ਰਾਮਦਾਸ ਜੀ ਇਹਨਾਂ ਦੇ ਪ੍ਰਭੂ ਪ੍ਰੇਮ ਦੀ ਉੱਚਤਾ ਤੇ ਆਧਾਰ ਤੇ ਉਹਨਾਂ ਬਾਰੇ ਬਚਨ ਕਰਦੇ ਹਨ। ਨਾਮਦੇਉ ਪ੍ਰੀਤ ਲਗੀ ਹਰ ਸੇਤੀ, ਲੋਕ ਛੀਪਾ ਕਹੇ ਬੁਲਾਏ, ਖੱਤਰੀ ਬ੍ਰਾਹਮਣ ਪਿੱਠ ਦੇ ਛੋਡੇ, ਹਰ ਨਾਮਦੇਉ ਮੁਖ ਲਾਏ। ਗੁਰੂ ਅਰਜਨ ਦੇਵ ਜੀ ਵੀ ਫਰਮਾਉਂਦੇ ਹਨ ਕਿ ਭਗਤ ਨਾਮਦੇਵ ਜੀ ਦਾ ਮਨ ਹਰ ਵੇਲੇ ਪਰਮਾਤਮਾ ਨਾਲ ਜੁੜਿਆ ਰਹਿੰਦਾ ਹੈ। ਇਸ ਬਰਕਤ ਨਾਲ ਕਿ ਉਸ ਨੂੰ ਕਿਸੇ ਦੀ ਮੁਹਤਾਜੀ ਨਹੀਂ ਰਹੀ। ਗੋਬਿੰਦ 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 ਸੰਗ ਨਾਮਦੇਉ ਮਨ ਲੀਨਾ, ਆਢ ਦਾਮ ਕੋ ਛੀਪਰੋ ਹੋਇਓ ਲਾਖੀਨਾ। ਭਗਤ ਨਾਮਦੇਵ ਜੀ ਦੇ 61 ਸ਼ਬਦ 18 ਰਾਗਾਂ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹਨ।
ਵਿਚਾਰ ਅਧੀਨ ਪੰਕਤੀ ਵਿੱਚ ਭਗਤ ਜੀ ਸਾਰੀ ਮਨੁੱਖਤਾ ਨੂੰ ਸਮਝਾ ਰਹੇ ਹਨ ਕਿ ਪਰਮਾਤਮਾ ਦਾ ਨਾਮ ਸਦਾ ਜਪਣਾ ਚਾਹੀਦਾ ਹੈ। ਬਾਣੀ ਵਿੱਚ ਵੱਧ ਤੋਂ ਵੱਧ ਜ਼ੋਰ ਅਕਾਲ ਪੁਰਖ ਨਾਲ ਅਭੇਦਤਾ ਪ੍ਰਾਪਤ ਕਰਨ ਉੱਤੇ ਦਿੱਤਾ ਗਿਆ ਹੈ ਤੇ ਇਸ ਖਾਤਰ ਜੋ ਮਾਰਗ ਦੱਸਿਆ ਗਿਆ ਹੈ, ਉਸ ਦਾ ਨਾਮ ਹੈ ਨਾਮ ਜਪਣਾ। ਰਾਮਕਲੀ ਰਾਗ ਵਿੱਚ ਪੰਜਵੇਂ ਪਾਤਸ਼ਾਹ ਨਾਮ ਦੀ ਮਹਿਮਾ ਇਸ ਤਰ੍ਹਾਂ ਬਿਆਨ ਕਰਦੇ ਹਨ। ਸੋਈ ਸੁਨੰਦੜੀ ਮੇਰਾ ਤਨ ਮਨ ਮੌਲਾ, ਨਾਮ ਜਪੰਦੜੀ ਲਾਲੀ, ਪੰਧ ਜੁਲੰਦੜੀ ਮੇਰਾ ਅੰਦਰ ਠੰਡਾ, ਗੁਰਦਰਸ਼ਨ ਦੇਖ ਨਿਹਾਲੀ। ਭਗਤ ਨਾਮਦੇਵ ਜੀ ਆਸਾ ਰਾਗ ਵਿੱਚ ਫਰਮਾਉਂਦੇ ਹਨ ਕਿ ਉਹਨਾਂ ਦਾ ਮਨ ਕੱਪੜਾ ਮਿਣਨ ਵਾਲਾ ਗੱਜ ਤੇ ਜੀਭ ਕੈਂਚੀ ਬਣ ਗਈ ਹੈ। ਉਹਨਾਂ ਨੂੰ ਕਿਸੇ ਉੱਚੀ ਨੀਵੀਂ ਜਾਤੀ ਜਾਂ ਗੋਤ ਦੀ ਪਰਵਾਹ ਨਹੀਂ, ਕਿਉਂਕਿ ਉਹ ਦਿਨ ਰਾਤ ਪਰਮਾਤਮਾ ਦਾ ਨਾਮ ਸਿਮਰਦੇ ਹਨ। ਇਸ ਸਰੀਰ ਮੱਟੀ ਵਿੱਚ ਉਹਨਾਂ ਨੇ ਆਪਣੇ ਆਪ ਨੂੰ ਨਾਮ ਰੰਗ ਨਾਲ ਰੰਗਿਆ ਹੋਇਆ ਹੈ ਤੇ ਨਾਮ ਦੀ ਸਿਊਣ ਲਾਈ ਹੋਈ ਹੈ। ਨਾਮ ਤੋਂ ਬਿਨਾਂ ਉਹ ਇੱਕ ਘੜੀ ਵੀ ਨਹੀਂ ਰਹਿ ਸਕਦੇ। ਉਹ ਹਰੀ ਦੇ ਗੁਣ ਗਾ ਗਾ ਕੇ ਅੱਠੇ ਪਹਿਰ ਆਪਣੇ ਖਸਮ ਪ੍ਰਭੂ ਨੂੰ ਯਾਦ ਕਰਦੇ ਰਹਿੰਦੇ ਹਨ। ਉਹਨਾਂ ਦਾ ਮਨ ਪ੍ਰਭੂ ਦੇ ਨਾਲ ਸੀਤਾ ਗਿਆ ਹੈ। ਉਹਨਾਂ ਨੂੰ ਸੋਨੇ ਦੀ ਸੂਈ ਮਿਲੀ ਹੈ, ਜਿਸ ਦੀ ਬਰਕਤ ਨਾਲ ਉਹਨਾਂ ਦਾ ਮਨ ਸ਼ੁੱਧ ਨਿਰਮਲ ਹੋ ਗਿਆ ਹੈ। ਮਨ ਮੇਰੋ ਗੱਜ, ਜੇਬਾ ਮੇਰੀ ਕਾਤੀ, ਮਪ ਮਪ ਕਾਟੋ ਜਮ ਕੀ ਫਾਸੀ। ਕਹਾ ਕਰੋ ਜਾਤੀ, ਕਹਿ ਕਰੋ ਪਾਤੀ, RAM ਕੋ ਨਾਮ ਜਪੋ ਦਿਨ ਰਾਤੀ। ਰਾਂਗਨ ਰਾਗੋ ਸੀਵਨ ਸੀਵੋ, RAM ਨਾਮ ਬਿਨ ਘਰੀ ਨਾ ਜੀਵੋ। ਭਗਤ ਕਰੋ ਹਰ ਕੇ ਗੁਣ ਗਾਵੋ, ਆਠ ਪਹਿਰ ਆਪਣਾ ਖਸਮ ਧਿਆਵੋ। ਸੋਇਨੇ ਕੀ ਸੂਈ ਰੂਪੇ ਕਾ ਧਾਗਾ, ਨਾਮੇ ਕਾ ਚਿਤ ਹਰ ਸਿਉ ਲਾਗਾ। ਸਵਾਲ ਪੈਦਾ ਹੁੰਦਾ ਹੈ ਕਿ ਇਹ ਨਾਮ ਕਦੋਂ ਜਪਣਾ ਹੈ? ਤਾਂ ਜਵਾਬ ਹੈ, ਹਰ ਕਾ ਨਾਮ ਨਿਤ ਨਿਤੈ ਲੀਜੈ। ਸੰਖੇਪ ਵਿੱਚ ਇਹੀ ਕਿਹਾ ਜਾ ਸਕਦਾ ਹੈ ਕਿ ਵਿਚਾਰ ਅਧੀਨ ਪੰਕਤੀ ਵਿੱਚ ਭਗਤ ਨਾਮਦੇਵ ਜੀ ਮਨ ਨੂੰ ਸਮਝਾ ਰਹੇ ਹਨ, ਹੇ ਪਖੰਡੀ ਮਨ, ਕਪਟ ਨਾ ਕਰ, ਛੱਡ ਦੇ ਇਹ ਕਪਟ ਕਰਨਾ। ਹਮੇਸ਼ਾ ਉਸ ਹਰੀ ਪਰਮਾਤਮਾ ਵਾਹਿਗੁਰੂ ਦਾ ਸਿਮਰਨ ਕਰਿਆ ਕਰ, ਉਸ ਨੂੰ ਯਾਦ ਕਰਿਆ ਕਰ, ਉਸ ਦੀ ਬੰਦਗੀ ਕਰਿਆ ਕਰ, ਉਸ ਨੂੰ ਚੇਤੇ ਕਰਿਆ ਕਰ, ਉਸ ਦਾ ਸ਼ੁਕਰਾਨਾ ਕਰਿਆ ਕਰ। ਛੋੜ ਛੋੜ ਰੇ ਪਖੰਡੀ ਮਨ ਕਪਟ ਨਾ ਕੀਜੈ, ਹਰ ਕਾ ਨਾਮ ਨਿਤ ਨਿਤੈ ਲੀਜੈ।
ਹਰ ਕਾ ਨਾਮ ਨਿਤ ਨਿਤਹਿ ਲੀਜੈ। ਇਹ ਵਾਰਤਾ ਸੁਣਾ ਰਹੇ ਸਨ ਜਸਜੀਤ ਕੌਰ।
ਅਕਾਲ ਪੁਰਖ ਪਰਮੇਸ਼ਵਰ ਦਾ ਨਾਮ ਜਪਣਾ, ਉਸ ਦੀ ਸਿਫਤੋ ਸਲਾਹ ਕਰਨੀ, ਉਸ ਦੇ ਗੁਣ ਗਾਇਨ ਕਰਨਾ, ਇਹ ਸਭ ਕੁਝ ਉਸ ਅਕਾਲ ਪੁਰਖ ਦੀ ਕਿਰਪਾ ਤੇ ਹੀ ਆਧਾਰਿਤ ਹੈ। ਉਹੀ ਐਸਾ ਸਬਬ ਬਣਾ ਸਕਦਾ ਹੈ। ਤਾਂ ਤੇ ਫਿਰ ਬੇਨਤੀ ਕਰਨੀ ਚਾਹੀਦੀ ਹੈ, ਸੇ ਸੰਜੋਗ ਕਰੋ ਮੇਰੇ ਪਿਆਰੇ, ਜਿਤ ਰਸਨਾ ਹਰ ਨਾਮ ਉਚਾਰੇ। ਸਰਵਣ ਕਰਦੇ ਹਾਂ ਭਾਈ ਭਗਵੰਤ ਸਿੰਘ ਤੇ ਉਹਨਾਂ ਦੇ ਰਾਗੀ ਜਥੇ ਵੱਲੋਂ ਗਾਇਨ ਕੀਤਾ ਹੋਇਆ ਇਹ ਸ਼ਬਦ।
ਸੰਜੋਗ ਕਰੋ ਮੇਰੇ ਪਿਆਰੇ, ਸੇ ਸੰਜੋਗ ਕਰੋ ਮੇਰੇ ਪਿਆਰੇ। ਜਿਤ ਰਸਨਾ ਹਰ ਨਾਮ ਉਚਾਰੈ, ਜਿਤ ਰਸਨਾ ਹਰ ਨਾਮ ਉਚਾਰੈ, ਸੇ ਸੰਜੋਗ ਕਰੋ ਮੇਰੇ ਪਿਆਰੇ, ਸੇ ਸੰਜੋਗ ਕਰੋ ਮੇਰੇ ਪਿਆਰੇ। ਸੁਣ ਬੇਨਤੀ ਪ੍ਰਭ ਦੀਨ ਦਿਆਲਾ, ਸਾਧ ਗਾਵੈ ਗੁਣ ਸਦਾ ਰਸਾਲਾ। ਸੁਣ ਬੇਨਤੀ ਪ੍ਰਭ ਦੀਨ ਦਿਆਲਾ, ਸਾਧ ਗਾਵੈ ਗੁਣ ਸਦਾ ਰਸਾਲਾ। ਸੇ ਸੰਜੋਗ ਕਰੋ ਮੇਰੇ ਪਿਆਰੇ, ਸੇ ਸੰਜੋਗ ਕਰੋ ਮੇਰੇ ਪਿਆਰੇ। ਜੀਵਨ ਰੂਪ ਸਿਮਰਨ ਪ੍ਰਭ ਤੇਰਾ, ਜਿਸ ਕਿਰਪਾ ਕਰੇ ਬਸੈ ਤਿਸ ਨੇਰਾ। ਜੀਵਨ ਰੂਪ ਸਿਮਰਨ ਪ੍ਰਭ ਤੇਰਾ, ਜਿਸ ਕਿਰਪਾ ਕਰੇ ਬਸੈ ਤਿਸ ਨੇਰਾ। ਸੇ ਸੰਜੋਗ ਕਰੋ ਮੇਰੇ ਪਿਆਰੇ, ਸੇ ਸੰਜੋਗ ਕਰੋ ਮੇਰੇ ਪਿਆਰੇ। ਜਨ ਕੀ ਭੂਖ ਤੇਰਾ ਨਾਮ ਆਹਾਰ, ਤੂੰ ਦਾਤਾ ਪ੍ਰਭ ਦੇਵਣਹਾਰ।
ਜਨ ਕੀ ਭੂਖ ਤੇਰਾ ਨਾਮ ਆਹਾਰ, ਤੂੰ ਦਾਤਾ ਪ੍ਰਭ ਦੇਵਨਹਾਰ। ਸੇ ਸੰਜੋਗ ਕਰੋ ਮੇਰੇ ਪਿਆਰੇ, ਸੇ ਸੰਜੋਗ ਕਰੋ ਮੇਰੇ ਪਿਆਰੇ। ਰਾਮ ਰਮਤ ਸੰਤਨ ਸੁਖ ਮਾਨਾ, ਨਾਨਕ ਦੇਵਨ ਹਾਰ ਸੁਜਾਨਾ। ਰਾਮ ਰਮਤ ਸੰਤਨ ਸੁਖ ਮਾਨਾ, ਨਾਨਕ ਦੇਵਨ ਹਾਰ ਸੁਜਾਨਾ। ਸੇ ਸੰਜੋਗ ਕਰੋ ਮੇਰੇ ਪਿਆਰੇ, ਜਿਤ ਰਸਨਾ ਹਰ ਨਾਮ ਉਚਾਰੈ, ਜਿਤ ਰਸਨਾ ਹਰ ਨਾਮ ਉਚਾਰੈ।
ਸੇ ਸੰਜੋਗ ਕਰੋ ਮੇਰੇ ਪਿਆਰੇ, ਜਿਤ ਰਸਨਾ ਹਰ ਨਾਮ ਉਚਾਰੇ। ਇਸ ਸ਼ਬਦ ਦਾ ਗਾਇਨ ਕੀਤਾ ਸੀ ਭਾਈ ਭਗਵੰਤ ਸਿੰਘ ਤੇ ਉਹਨਾਂ ਦੇ ਰਾਗੀ ਜਥੇ ਨੇ।
ਵਡ ਭਾਗੀਆ, ਸੁਣ ਵਡ ਭਾਗੀਆ, ਹਰ ਅੰਮ੍ਰਿਤ ਬਾਣੀ ਰਾਮ, ਸੁਣ ਵਡ ਭਾਗੀਆ, ਸੁਣ ਵਡ ਭਾਗੀਆ।